Tiwana Radio ਦੇ ਸਤਿਕਾਰਯੋਗ ਸਰੋਤੇ, ਆਪਣੇ ਨਾਲ ਇਸ ਵਕਤ ਬਾਈ ਜੀ ਸਤਨਾਮ ਸਿੰਘ ਪੰਨਵਾ ਸਾਹਿਬ ਨੇ। ਉਡੀਕ ਕਰ ਰਹੇ ਸੀ ਇਹਨਾਂ ਦੀ, ਕਿਉਂਕਿ ਸ਼ਹਾਦਤਾਂ ਦੇ ਦਿਨਾਂ ਦੇ ਦੌਰਾਨ ਅੱਜ ਤੋਂ ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਸ਼ੁਰੂ ਹੋ ਗਏ ਨੇ ਤੇ ਜ਼ਰੂਰ ਇਹਨਾਂ ਤੋਂ ਪ੍ਰਸੰਗ ਸੁਣਾਂਗੇ। ਪੰਨਵਾ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਗੁਰਫਤਿਹ।
ਗੁਰੂ ਸਵਾਰੇ ਸਿੰਘ ਸਾਹਿਬ ਸਰਦਾਰ ਬਹਾਦਰ ਸਰਦਾਰ ਟਿਵਾਣਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅਰਜ਼ ਆ ਵੀ 1991 ਚ ਮੇਰਾ ਵਿਆਹ ਹੋਇਆ ਸੀ ਤੇ ਮੈਂ 5-7 ਦਿਨ ਲੰਘੇ ਤੇ ਸਹੁਰੇ ਗਿਆ ਤੇ ਰਾਤ ਰਹਿ ਪਿਆ ਉੱਥੇ, ਤੇ ਸਵੇਰੇ ਸਵੇਰੇ ਬਾਹਰ ਨੂੰ ਗਏ ਤੇ ਦੋ ਸਾਈਕਲਾਂ ਚਾਰ ਬੰਦੇ ਮਿਲੇ, ਬੜੇ ਨਾਮੀ ਕਨਾਮੀ ਬੰਦੇ ਸੀ, ਚਲੋ ਵਾਕਫ ਸੀ, ਸਾਡੇ ਜਮਾਤੀ ਸੀਗੇ।
ਜੀ।
ਤੇ ਮੈਂ ਉਹਨਾਂ ਨੂੰ ਆਂਦੇ ਤੂੰ ਕਿੱਧਰ ਆ? ਮੈਂ ਕਿਹਾ ਇੱਥੇ ਰਿਸ਼ਤੇਦਾਰੀ ਬਣ ਗਈ ਆ, ਤੇ ਚਲੋ ਮੈਂ ਨਾਲ ਲੈ ਗਿਆ ਉਹਨਾਂ ਨੂੰ, ਘਰ ਖੜ ਕੇ ਉਹਨਾਂ ਨੂੰ ਚਾਹ ਪਾਣੀ ਪਿਆ ਲਿਆ ਤਾਂ ਮੇਰੇ ਸਹੁਰੇ ਵੀ ਹੈਰਾਨ ਹੋ ਗਏ ਵੇਖ ਕੇ, ਤੇ ਉਹਨਾਂ ਨੂੰ ਲੰਗਰ ਪਾਣੀ ਛਕਾਇਆ।
ਹੂੰ
ਤੇ ਮੇਰੇ ਪਿਤਾ ਜੀ ਨੇ, ਸਹੁਰਾ ਸਾਹਿਬ ਨੇ ਇੱਕ ਗੱਲ ਆਖੀ ਸੀ, ਅੱਜ ਵੀ ਮੈਨੂੰ ਰੜਕਣ ਡਈ ਆ। ਉਹ ਆਂਦੇ ਵੀ ਜਿੰਨੀ ਕੌਮ ਬਹਾਦਰਾਂ ਦੀ ਆ ਨਾ, ਓਨੇ ਦੇ ਵਿੱਚ ਗੱਦਾਰ ਜੰਮ ਪਏ ਨੇ।
ਹੂੰ
ਇਹ ਕੌਮ ਇਸ ਕਰਕੇ ਤੁਸੀਂ ਲਿਖਿਆ ਵਾ ਕਿਸਾਨੀ ਸੰਘਰਸ਼ ਹੋਇਆ ਫੁੱਟ ਦਾ ਸ਼ਿਕਾਰ, ਤੇ ਸਰਦਾਰ ਜੀ ਫੁੱਟ ਦਾ ਸ਼ਿਕਾਰ ਬਿਲਕੁਲ ਤੁਹਾਡੀ 100% ਗੱਲ ਸੱਚੀ ਆ। ਰਾਤੀ ਮੈਂ ਮਨਜੀਤ ਸਿੰਘ ਧਨੇਰ ਨੂੰ ਸੁਣ ਰਿਹਾ ਸਾਂ।
ਹੂੰ
ਮਨਜੀਤ ਸਿੰਘ ਧਨੇਰ ਕਹਿੰਦਾ ਬਈ ਇਹ ਡੱਲੇਵਾਲ ਸਾਨੂੰ ਲਾਗੇ ਲਾਉਣਾ ਹੀ ਨਹੀਂ ਚਾਹੁੰਦਾ। ਮੈਂ ਇਹ ਸੋਚਣ ਡਿਆ ਵਾਂ ਵੀ ਹੋ ਸਕਦਾ ਡੱਲੇਵਾਲ ਮਰਨ ਵਰਤੇ ਹੀ ਤਾਂ ਬੈਠਾ ਹੋਵੇ, ਉਹਦੀ ਅੱਗੋਂ ਗੱਲ ਸੁਣਦਾ ਹੀ ਕੋਈ ਨਾ ਹੋਵੇ, ਕਿਉਂਕਿ ਜੋ ਸ਼ੁਭਕਰਨ ਦੇ ਭੋਗ ਤੇ ਆਇਆ ਸੀਗਾ ਟਿਕੈਤ ਤੇ ਇਹ ਤਾਂ ਉਸ ਲਾਗੇ ਨਹੀਂ ਲੱਗਣ ਦਿੱਤਾ। ਤੇ ਉਹਨੂੰ ਪੁੱਛਿਆ ਪੱਤਰਕਾਰਾਂ ਨੇ ਵੀ ਉਹ ਟਿਕੈਤ ਨੂੰ ਟਾਈਮ ਨਹੀਂ ਦਿੱਤਾ, ਕਹਿੰਦਾ ਜੀ ਇਹ ਕਮੇਟੀ ਦਾ ਫੈਸਲਾ ਜਿਹੜੀ ਸਟੇਜ ਵਾਲੀ ਆ।
ਹੂੰ
ਅੱਜ ਵੀ ਧਨੇਰ ਨੇ ਆਖਿਆ ਵੀ ਡੱਲੇ ਉਹ ਜਿਹੜਾ ਸੀ ਟਿਕੈਤ ਤੇ ਮੈਂ ਵੀ ਆ ਤਾਂ 6 ਬੰਦੇ ਜਥੇਬੰਦੀਆਂ ਦੇ ਅੱਗੇ ਜਾ ਕੇ ਬੈਠੇ ਆ ਉੱਥੇ, ਸਾਨੂੰ ਨਾ ਉਹਨਾਂ ਨੇ ਬੁਲਾਇਆ ਤੇ ਨਾ ਸਾਡਾ ਸਟੇਜ ਤੇ ਨਾਂ ਲਿਆ, ਤੇ ਸਮਝੌਤਾ ਫਿਰ ਕਿੱਥੋਂ ਹੋਣਾ? ਇਹਦਾ ਮਤਲਬ ਅੰਦੋਲਨ ਹਾਈਜੈਕ ਹੋ ਚੁੱਕਾ ਆ। ਡੱਲੇਵਾਲ ਨੂੰ ਆਖਰ ਹੋਰ ਕੀ ਕਰਦਾ ਚਾਰਾ ਜੇ ਨਹੀਂ ਕੋਈ ਅੱਗੋਂ ਗੱਲ ਸੁਣਦਾ। ਤੇ ਦੂਜੀ ਗੱਲ ਇਹ ਵੀ ਸਰਦਾਰ ਸਾਹਿਬ ਸ਼ਹੀਦੀਆਂ ਦਾ ਹਫ਼ਤਾ ਚੱਲਣ ਡਿਆ ਵਾ, ਤੇ ਸਰਦਾਰ ਬੱਲ ਸਾਹਿਬ ਨੇ ਗੱਲ ਬੜੀ ਕੰਮ ਦੀ ਕੀਤੀ ਵੀ ਉਹਨਾਂ ਬੰਦਿਆਂ ਨੂੰ ਪਤਾ ਸੀਗਾ ਵੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਰਿਵਾਰ ਦਾ ਸਾਥ ਦੇਣਾ, ਉਹ ਦੂਜੇ ਪਾਸਿਓਂ ਵੀ ਕਰੋੜਾਂ ਰੁਪਈਏ ਉਸ ਜ਼ਮਾਨੇ ਦੇ ਵਿੱਚ ਲੈ ਸਕਦੇ ਸੀ ਗੁਰੂ ਗੋਬਿੰਦ ਸਿੰਘ ਨੂੰ ਫੜਾ ਕੇ। ਸੱਚ ਬੋਲਿਆ ਗੰਗੂ ਬਾਹਮਣ ਨੇ ਤੇ ਉਹਨੇ ਛੋਟੇ ਸਾਹਿਬਜ਼ਾਦੇ ਫੜਾ ਤੇ ਸੱਚ ਬੋਲਿਆ। ਤੇ ਅਸੀਂ ਇੱਕ ਗੱਲ, ਮੇਰੀ ਆਵਾਜ਼ ਆਉਂਦੀ ਜੀ?
ਹੂੰ। ਹਾਂਜੀ ਹਾਂਜੀ, ਕੰਟੀਨਿਊ ਪਲੀਜ਼ ਜੀ।
ਉਹਨਾਂ ਇੱਕ ਗੱਲ ਬੜੇ ਲੋਕਾਂ ਨੇ ਬੜੀ ਵਾਰੀ ਸਟੇਜਾਂ ਤੇ ਬੋਲੀ ਆ ਵੀ ਤੇਲ ਨੂੰ ਬਾਂਹ ਨੂੰ ਤੇਲ ਲਾ ਕੇ ਨਾ ਤੇਲ ਦੀ ਬੋਰੀ ਵਿੱਚ, ਤਿਲਾਂ ਦੀ ਬੋਰੀ ਵਿੱਚ ਡੁਬੋ ਤੇ ਜਿੰਨੇ ਤਿਲ ਲੱਗ ਜਾਣ ਬਾਂਹ ਨੂੰ ਓਨੀਆਂ ਕਸਮਾਂ ਵੀ ਮੁਸਲਮਾਨ ਖਾਵੇ ਤੇ ਉਹਦਾ ਯਕੀਨ ਨਾ ਕਰੋ। ਇਹ ਪਤਾ ਨਹੀਂ ਕਿਸ ਭੜਵੇ ਨੇ ਗੱਲ ਲਿਖ ਛੱਡੀ ਆ ਵੀ ਜੇ ਝੂਠ ਬੋਲਿਆ ਗਨੀ ਖਾਨ ਸਾਹਿਬ, ਬਾਬਾ ਨਬੀ ਖਾਨ ਸਾਹਿਬ ਨੇ ਕੋਟਲਾ ਨਿਹੰਗ ਖਾਂ, ਤੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਦੀ ਜਾਨ ਬਚਾਈ, ਤੇ ਇਧਰ ਸੱਚ ਬੋਲ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਕੇ ਰੱਖਾ ਤਾ ਗੰਗੂ ਬਾਹਮਣ ਨੇ ਤੇ ਸੁੱਚੇ ਨੰਦ ਨੇ।
ਹੂੰ ਜੀ ਜੀ।
ਉਹਦੀ ਭਾਵਨਾ ਵੇਖੋ ਨਾ, ਝੂਠ ਪਿੱਛੇ ਭਾਵਨਾ ਕੀ ਆ ਤੇ ਸੱਚ ਪਿੱਛੇ ਭਾਵਨਾ ਕੀ ਆ। ਇਹੀ ਹਾਲ ਕਿਸਾਨੀ ਸੰਘਰਸ਼ ਦਾ ਵਾ, ਇਹਨਾਂ ਦੀ ਭਾਵਨਾ ਵੇਖੋ ਵੀ ਭਾਵਨਾ ਕੀ ਕਰਦੀ ਇਹਨਾਂ ਦੀ। ਤੇ ਮੈਂ ਸੋਚਦਾ ਹਾਂ, ਰਾਤ ਸਾਰੀ ਨੀਂਦ ਨਹੀਂ ਆਈ, ਉਹ ਸੋਚਦਾ ਰਿਹਾ ਵੀ ਬਾਬੇ ਮੋਤੀ ਰਾਮ ਮਹਿਰੇ ਦਾ ਕਿੱਡਾ ਯੋਗਦਾਨ ਸੀਗਾ ਇਸ ਗੁਰੂ ਮਹਾਰਾਜ ਦੇ ਪਰਿਵਾਰ ਨੂੰ ਦੁੱਧ ਪਿਆਉਣ ਦਾ।
ਜੀ
ਇਹਦਾ ਮਤਲਬ ਉਦੋਂ ਜੇ ਅੱਜ ਵੀ ਯੋਧੇ ਹੈਗੇ ਨੇ ਤੇ ਉਦੋਂ ਵੀ ਯੋਧੇ ਹੈਗੇ ਸੀਗੇ। ਅੱਜ ਦੇ ਜ਼ਮਾਨੇ 'ਚ ਯੋਧਿਆਂ ਨੇ ਆਪਣੀ ਜਾਨ ਤਲੀ ਤੇ ਰੱਖ ਕੇ ਲੋਕਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਤੇ ਗਦਾਰ ਅੱਜ ਵੀ ਹੈਗੇ ਨੇ ਤੇ ਗਦਾਰ ਉਦੋਂ ਵੀ ਹੈਗੇ ਸੀ, ਸੁੱਚਾ ਨੰਦ ਵਰਗੇ, ਗੰਗੂ ਬਾਹਮਣ ਵਰਗੇ। ਤੇ ਤੁਸੀਂ ਵੇਖੋ ਬਾਬਾ ਮੋਤੀ ਰਾਮ ਮਹਿਰਾ ਜੀ ਗਰੀਬ ਇਨਸਾਨ ਆ, ਮੈਂ ਤਾਂ ਕਹਿੰਦਾ ਮਹਾਨ ਇਨਸਾਨ ਆ, ਗਰੀਬ ਤੇ ਇਤਿਹਾਸਕਾਰਾਂ ਨੇ ਲਿਖ ਛੱਡਿਆ ਵਾ, ਉਹ ਤੇ ਮਹਾਨ ਆ ਜਿਹਨੇ ਗੁਰੂ ਗੋਬਿੰਦ ਸਿੰਘ ਦੇ ਮਹਾਰਾਜ ਦੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆ ਲਿਆ। ਤੇ ਜਦੋਂ ਦੁੱਧ ਪਿਆਉਣ ਗਿਆ ਹੋਵੇਗਾ ਤੇ ਉਹ ਜਿਹੜੇ ਸੰਤਰੀ ਹੋਣਗੇ, ਸੰਤਰੀਆਂ ਦੇ ਨਾਲ ਕਿੰਨਾ ਉਹਦਾ ਗੰਢ ਤੁੱਪ ਹੋਏਗਾ। ਅਸਲ ਦੇ ਵਿੱਚ ਮੈਨੂੰ ਇੱਕ ਗੱਲ ਹੋਰ ਯਾਦ ਆਉਂਦੀ ਆ ਵੀ ਇਹ ਉੱਥੇ ਪੈਲਸ ਦੇ ਵਿੱਚ ਨਾ ਬਹਿਰੇ ਜਿਹੜੇ ਸੀ ਨਾ, ਉਹ ਲਾਗੀਆਂ ਪਾਤਰੀਆਂ ਨੂੰ ਬੜਾ ਲੰਗਰ ਛਕਾਉਣ, ਤੇ ਮੈਂ ਉਹਨੂੰ ਪੁੱਛਿਆ ਵੀ ਇੱਕ ਬੰਦੇ ਨੂੰ ਵੀ ਇਹ ਕਿਉਂ ਛਕਾਉਂਦੇ ਨੇ? ਕਹਿੰਦਾ ਵੀ ਬਰਾਦਰੀ ਨੂੰ ਬਰਾਦਰੀ ਪਿਆਰ ਬੜਾ ਕਰਦੀ ਆ, ਇਹ ਇਸ ਕਰਕੇ ਉਹਨਾਂ ਦੇ ਮਗਰ ਜਲ ਪਾਣੀ ਜ਼ਿਆਦਾ ਛਕਾਉਂਦੇ ਨੇ ਵੀ ਆਪਣੀ ਬਰਾਦਰੀ ਕਰਕੇ। ਤੇ ਮੈਂ ਹਿਸਾਬ ਲਾਉਣਾ ਵੀ ਉਹ ਜਿਹੜਾ ਹੋਵੇਗਾ ਅਰਦਲੀ ਗਨਮੈਨ ਜਿਹੜਾ ਹੋਵੇਗਾ ਸਿਕਿਉਰਿਟੀ ਗਾਰਡ ਵਾਲਾ, ਉਹ ਵੀ ਹੋ ਸਕਦਾ ਮੋਤੀ ਰਾਮ ਮਹਿਰੇ ਦੇ ਵਾਂਗੂ ਉਸ ਪਰਿਵਾਰ ਦਾ ਹੀ ਵਾਰਸ ਹੋਵੇ, ਕੋਈ ਮਾਤੜ ਬੰਦਾ ਹੋਵੇ ਜਿਹਦੇ ਦਿਲ ਦੇ ਵਿੱਚ ਰਹਿਮ ਆਇਆ। ਕਿਉਂਕਿ ਜੇ ਰਹਿਮ ਆਇਆ ਤੇ ਆਪਣਾ ਬਲਵੰਤ ਸਿੰਘ ਰਾਜੋਆਣੇ ਵਰਗਿਆਂ ਯੋਧਿਆਂ ਨੇ ਵਿੱਚੋਂ ਹੀ ਨਿਕਲ ਕੇ ਬੰਬ ਬਲਾਸਟ ਕੀਤਾ ਨਾ। ਹਰ ਬਰਾਦਰੀ ਵਿੱਚ, ਹਰ ਕੌਮ ਵਿੱਚ ਚੰਗੇ ਮਾੜੇ ਬੰਦੇ ਹੁੰਦੇ ਨੇ, ਉਹਨਾਂ ਦੀ ਕਿੱਡੀ ਬਹਾਦਰੀ ਆ। ਤੇ ਜਦੋਂ ਬਾਬਾ ਮੋਤੀ ਰਾਮ ਮਹਿਰਾ ਜੀ ਦੁੱਧ ਪਿਆਉਂਦੇ ਨੇ ਤੇ ਮਾਤਾ ਜੀ ਵਿਚਾਰਾਂ, ਇਹ ਮਨ ਦੀ ਕਲਪਨਾ ਹੁੰਦੀ ਆ ਇਹ ਜ਼ਰੂਰੀ ਨਹੀਂ ਗੱਲ ਇਹ ਗੱਲਾਂ ਇੰਨੀਆਂ ਹੋਈਆਂ ਹੋਣ ਜਿੰਨੀਆਂ ਅਸੀਂ ਰਾਗੀ ਢਾਡੀ ਪ੍ਰਚਾਰਕ ਦੱਸਣ ਡਏ ਨੇ ਸਟੇਜਾਂ ਤੇ ਵੀ ਸਾਰੀਆਂ ਗੱਲਾਂ ਇਸੇ ਤਰ੍ਹਾਂ ਵਾਪਰੀਆਂ ਹੋਣ।
ਜੀ।
ਇਹ ਗੱਲਾਂ ਇਹ ਮਨ ਦੀ ਕਲਪਨਾ ਹੁੰਦੀ ਹੈ, ਮਨ ਦੀ ਵੇਦਨਾ ਹੁੰਦੀ ਹੈ, ਕੁਝ ਕਵਿਤਾ ਨੂੰ ਸ਼ਿੰਗਾਰਨ ਵਾਸਤੇ ਅਲੰਕਾਰ ਹੁੰਦੇ ਨੇ। ਤੇ ਮਾਤਾ ਪੁੱਛਦੀ ਹੋਏਗੀ ਮੋਤੀ ਰਾਮ ਕਿੰਨੇ ਕੁ ਉੱਥੇ ਕੋਈ ਬੰਦੇ ਕਚਹਿਰੀ ਦੇ ਵਿੱਚ ਤੂੰ ਗੱਲ ਸੁਣੀ ਹੋਣੀ ਆ, ਤੂੰ ਲਾਗੀ ਪਾਤਰੀ ਬੰਦਾ ਵਾ, ਘਰ ਘਰ ਜਾਣ ਵਾਲਾ ਬੰਦਾ ਵਾ, ਤੂੰ ਤੇਰੀ ਪਹੁੰਚ ਆ, ਕੋਈ ਗੱਲਬਾਤ ਉੱਥੇ ਸਾਡੇ ਪੱਖ ਦੀ ਵੀ ਹੋਈ ਆ ਕਿ ਨਹੀਂ ਹੋਈ?
ਜੀ।
ਤੇ ਉਹਨੇ ਕਿਹਾ ਮਾਤਾ ਜੀ ਗੱਲ ਤੁਹਾਡੇ ਪੱਖ ਦੀ ਹੋਈ ਆ। ਉੱਥੇ ਮੁਹੰਮਦ ਸ਼ੇਰ ਖਾਨ ਮਲੇਰਕੋਟਲੇ ਨੇ ਹਾਅ ਦਾ ਨਾਅਰਾ ਮਾਰਿਆ, ਉਹਨੇ ਕਿਹਾ ਬਈ ਤੁਹਾਡੇ ਇਹ ਕੁਰਾਨ ਸ਼ਰੀਫ ਦੇ ਵਿੱਚ ਲਿਖਿਆ ਆ ਕਿ 12 ਸਾਲ ਦੀ ਉਮਰ ਤੋਂ ਘੱਟ ਬੱਚਿਆਂ ਨੂੰ ਫਾਹੇ ਨਹੀਂ ਲਾਇਆ ਜਾ ਸਕਦਾ, ਮੌਤ ਦੇ ਘਾਟ ਨਹੀਂ ਉਤਾਰਿਆ ਜਾ ਸਕਦਾ, ਇਸਲਾਮ ਸਾਨੂੰ ਇਸ ਗੱਲ ਦੀ ਆਗਿਆ ਨਹੀਂ ਦਿੰਦਾ। ਉਹਨੇ ਵਕਾਲਤ ਕੀਤੀ ਆ ਉੱਥੇ ਬਕਾਇਦਾ।
ਜੀ।
ਤੇ ਫਿਰ ਮਾਤਾ ਜੀ ਨੂੰ ਦੁੱਧ ਪਿਆ ਕੇ ਤੇ ਉਹ ਚਲਾ ਜਾਂਦਾ ਆ। ਤੇ ਮੈਂ ਸੋਚਣ ਡਿਆ ਸਾਂ ਬੈਠਾ, ਕੁਝ ਲਾਈਨਾਂ ਇਕੱਠੀਆਂ ਕੀਤੀਆਂ।
ਬਿਲਕੁਲ।
ਜੋਰਾਵਰ ਤੇ ਫਤਿਹ ਸਿੰਘ ਦਸ਼ਮੇਸ਼ ਦੇ ਰਾਜ ਦੁਲਾਰੇ ਦਾਦੀ ਆਪ ਲਾਵਣ ਤੁਰ ਪਈ ਲਾੜੀ ਮੌਤ ਦੇ ਖਾਰੇ।
ਜੀ।
ਕੈਦੋਂ ਵਤਨ ਛਡਾਇਆ ਜਿਸ ਨੇ, ਉਹ ਆਪ ਕੈਦ ਕਿਲ੍ਹੇ ਵਿੱਚ ਹੋਈ। ਅਰਸ਼ੋਂ ਲੈਣ ਫਰਿਸ਼ਤੇ ਆਏ, ਉਹਦੇ ਕਦਮਾਂ ਦੀ ਖੁਸ਼ਬੋਈ।
ਜੀ।
ਮਾਤਾ ਗੁਜਰੀ ਕੋਲ ਦੋ ਹੀਰੇ ਪਏ ਖੋਹਣ ਨੂੰ ਫਿਰਨ ਦੋ ਪੀਰੇ, ਉਹਨੂੰ ਇਤਨਾ ਫਿਕਰ ਬਸ ਖਾਵੇ, ਲੱਗ ਦਾਗ ਨਾ ਧਰਮ ਨੂੰ ਜਾਵੇ। ਮਾਤਾ ਸੀ ਮਹਾਨ, ਮਹਿਮਾ ਦੱਸੀਏ ਕੀ ਉਸ ਦੀ।
ਜੀ।
ਮਾਤਾ ਸੀ ਮਹਾਨ, ਮਹਿਮਾ ਦੱਸੀਏ ਕੀ ਉਸ ਦੀ, ਵਾਰੀ ਵਾਰੀ ਲਾਲਾਂ ਦੀਆਂ ਪਿੱਠਾਂ ਨੂੰ ਪਲੋਸਦੀ। ਕਦੀ ਦੇਖ ਵੱਡੜੇ ਨੂੰ, ਕਦੀ ਦੇਖ ਛੋਟੜੇ ਨੂੰ, ਮੁਖ ਚੁੰਮੇ ਤੇ ਇੰਜ ਫਰਮਾਏ, ਪੁੱਤ ਲੱਗ ਦਾਗ ਨਾ ਧਰਮ ਨੂੰ ਜਾਏ।
ਜੀ।
ਪੁੱਤ ਲੱਗ ਦਾਗ ਨਾ ਧਰਮ ਨੂੰ ਜਾਏ।
ਜੀ।
ਸੂਬੇ ਦੀ ਕਚਹਿਰੀ ਜਾ ਕੇ ਗੁਰੂ ਫਤਿਹ ਬੋਲਿਓ, ਸੂਬੇ ਦੀ ਕਚਹਿਰੀ ਜਾ ਕੇ ਗੁਰੂ ਫਤਿਹ ਬੋਲਿਓ, ਡੋਲ ਜੇ ਸਮੇਰ ਸਾਰਾ ਤੁਸੀਂ ਨਾ ਜੇ ਡੋਲਿਓ।
ਜੀ।
ਦਾਦੇ ਵਾਂਗੂ ਝੱਲਿਓ ਤਸੀਹੇ ਜਿੰਦ ਜਾਨ ਉੱਤੇ। ਦਾਦੇ ਵਾਂਗੂ ਝੱਲਿਓ ਤਸੀਹੇ ਜਿੰਦ ਜਾਨ ਉੱਤੇ, ਦਾਦਾ ਜਾਂਦਿਆਂ ਨੂੰ ਗਲ ਨਾਲ ਲਾਏ, ਵੇ ਪੁੱਤ ਲੱਗ ਦਾਗ ਨਾ ਧਰਮ ਨੂੰ ਜਾਏ। ਪਹਿਲਾਂ ਸੀ ਸ਼ਹੀਦ ਹੋਏ ਜੀਤ ਦੇ ਜੁਝਾਰ ਹੋਏ, ਪਹਿਲਾਂ ਸੀ ਸ਼ਹੀਦ ਹੋਏ ਜੀਤ ਦੇ ਜੁਝਾਰ ਹੋਏ, ਆਪਣੇ ਧਰਮ ਤੋਂ ਹੱਸ ਕੇ ਨਿਸ਼ਾਰ ਹੋਏ।
ਜੀ।
ਇਹੀ ਮੇਰੇ ਪੁੱਤ ਦੀ ਨਿਸ਼ਾਨੀ ਇੱਕ ਆਖਰੀ।
ਜੀ।
ਇਹੀ ਮੇਰੇ ਲਾਲ ਦੀ ਨਿਸ਼ਾਨੀ ਇੱਕ ਆਖਰੀ, ਇਹ ਵੀ ਹੋਣੇ ਮੇਰੇ ਕੋਲੋਂ ਕੱਲ੍ਹ ਨੂੰ ਪਰਾਏ, ਵੇ ਪੁੱਤ ਲੱਗ ਦਾਗ ਨਾ ਧਰਮ ਨੂੰ ਜਾਏ।
ਜੀ।
ਸੁਬ੍ਹਾ ਹੋਈ ਲਾਲਾਂ ਨੂੰ ਜਲਾਦ ਲੈਣ ਆ ਗਿਆ।
ਜੀ।
ਸੁਬ੍ਹਾ ਹੋਈ ਲਾਲਾਂ ਨੂੰ ਜਲਾਦ ਲੈਣ ਆ ਗਿਆ, ਸਾਰੀ ਸਰਹੰਦ ਉੱਤੇ ਹਨੇਰਾ ਜਿਹਾ ਛਾ ਗਿਆ। ਮਾਤਾ ਜੀ ਦੇ ਚਿਹਰੇ ਤੇ ਇਲਾਹੀ ਨੂਰ ਜਾਪਦਾ ਸੀ, ਉਹ ਜਾਂਦਿਆਂ ਨੂੰ ਇੰਜ ਸਮਝਾਏ ਵੀ ਪੁੱਤ ਲੱਗ ਦਾਗ ਨਾ ਧਰਮ ਨੂੰ ਜਾਏ।
ਜੀ।
ਦੇਖੋ, ਮਾਤਾ ਜਿਹੜੀ ਦਾਦੀ ਮਾਂ ਨਾ, 34 ਸਾਲ ਤੱਕ ਦਾਦੀ ਮਾਤਾ ਦੇ ਆਪਣੇ ਬੱਚਾ ਨਹੀਂ ਹੋਇਆ, 34 ਸਾਲ ਦੀ ਉਮਰ ਤੱਕ ਮਾਤਾ ਗੁਜ਼ਰੀ ਜੀ ਦੇ। ਤੇ ਮਾਤਾ ਗੁਜ਼ਰੀ ਨੂੰ ਇਹ ਪੋਤਰੇ ਬੜੇ ਪਿਆਰੇ ਸੀ।
ਜੀ।
ਮੈਂ ਨਾ 10 ਕੁ ਸਾਲ ਪਹਿਲਾਂ ਇਹ ਲੰਘਣ ਡਿਆ ਸੜਕ ਦੇ ਉੱਤੋਂ, ਤੇ ਮੇਰਾ ਯਾਰ ਦਾ ਪਿੰਡ ਸੀ ਉੱਥੇ। ਮੈਂ ਕਿਹਾ ਯਾਰ ਮਿਲ ਚੱਲੀਏ ਯਾਰ ਨੂੰ ਜਾਂਦਿਆਂ ਜਾਂਦਿਆਂ, ਤੇ ਮੈਂ ਉਹਦੇ ਘਰ ਗਿਆ ਤੇ ਘਰ ਵਾਲੀ ਨੂੰ ਪੁੱਛਿਆ ਵੀ ਸੁੱਖਾ ਕਿੱਥੇ ਈ? ਤੇ ਉਹ ਆਂਹਦੀ ਉਹ ਤੇ ਨਾ ਸ਼ਰਾਬ ਬੜੀ ਪੀਂਦਾ, ਬਿਜਲੀ ਬੋਰਡ 'ਚ ਭਰਤੀ ਹੋ ਗਿਆ ਤੇ ਉਹ ਸ਼ਰਾਬੀ ਬੜਾ ਹੋ ਗਿਆ ਤੇ ਵੇਲੇ ਕੁ ਘਰ ਆਉਂਦਾ। ਤੇ ਮਾਂ ਉਹਦੀ ਅੰਦਰ ਬੈਠੀ, ਨਿਆਣਿਆਂ ਨੂੰ ਆਵਾਜ਼ਾਂ ਮਾਰੇ, ਉਹ ਆਖੇ ਵੇ ਪੁੱਤ ਡਰਾਮਾ ਵੇਖ ਲਓ ਡਰਾਮਾ, ਵੀ ਸੀਰੀਅਲ ਚੱਲਦਾ ਹੋਊ ਕੋਈ। ਤੇ ਮੈਂ ਸੋਚਦਾ ਉਦੋਂ ਹੀ 10 ਸਾਲ ਪਹਿਲਾਂ ਵੀ ਜੇ ਮਾਈ ਤੂੰ ਹੁਣੇ ਨਿਆਣਿਆਂ ਨੂੰ ਡਰਾਮੇ ਵਿਖਾਉਣ ਡਈ ਆ ਤੇ ਇਹ ਯੋਧੇ ਨਹੀਂ ਓ ਬਣਨੇ, ਇਹਨਾਂ ਨੇ ਸੰਘਰਸ਼ ਵਿੱਚ ਨਹੀਂ ਓ ਜਾਣਾ, ਇਹ ਜ਼ਰੂਰ ਕੈਪਸੂਲ ਖਾਇਆ ਕਰਨਗੇ।
ਜੀ।
ਇਹ ਜਿਹੜੀ ਸਿੱਖਿਆ ਮਾਤਾ ਜੀ ਨੇ, ਦਾਦੀ ਨੇ, ਨਾਨੀ ਜੀ ਨੇ ਦੇ ਦੇਣੀ ਆ ਬੱਚਿਆਂ ਨੂੰ, ਉਹਦੇ ਵਰਗੀ ਸਿੱਖਿਆ ਕੋਈ ਨਹੀਂ ਹੈਗੀ। ਤੇ ਸਾਡਾ ਇਤਿਹਾਸ ਬੜਾ ਗੌਰਵਮਈ ਆ। ਤੱਕ ਕੇ ਵੇਖੋ ਸਰਹੰਦ ਦੀਆਂ ਕੰਧਾਂ ਤੇ ਮਾਤਾ ਗੁਜ਼ਰੀ ਜੀ ਕਿਹੜੀ ਹਾਲਾਤ ਦੇ ਵਿੱਚ ਇਹਨਾਂ ਦਿਨਾਂ 'ਚ ਬੈਠੇ ਹੋਣਗੇ, ਉਹ ਕਿਸ ਤਰ੍ਹਾਂ ਜ਼ਿਕਰ ਕਰਦੇ ਹੋਣਗੇ ਕਿ ਕਿਵੇਂ ਪਰਿਵਾਰ ਦਾ ਵਿਛੋੜਾ ਪਿਆ, ਮੈਂ 34 ਸਾਲ ਤੱਕ ਮੇਰੇ ਬੱਚਾ ਨਾ ਹੋਇਆ, ਜੇ ਬੱਚਾ ਹੋਇਆ ਤੇ ਉਹਨੂੰ 9 ਸਾਲ ਦੀ ਉਮਰ ਦੇ ਵਿੱਚ ਆਪਣਾ ਮੈਨੂੰ ਪਤੀ ਪਰਮੇਸ਼ਰ ਗਵਾਉਣਾ ਪਿਆ ਇਸ ਹਿੰਦੁਸਤਾਨ ਦੇ ਮੁਲਕ ਦੇ ਧਰਮ ਦੀ ਖਾਤਰ। ਤੇ ਫਿਰ ਮੈਨੂੰ ਬਾਈ ਧਾਰ ਦੇ ਪਹਾੜੀ ਰਾਜਿਆਂ ਨੇ ਕਿਵੇਂ ਅਨੰਦਪੁਰੋਂ ਧੱਕ ਕੇ ਇੱਥੇ ਲਿਆ ਕੇ ਸਰਹੰਦ ਦੀਆਂ ਕੰਧਾਂ ਵਿੱਚ ਵਾੜ ਦਿੱਤਾ। ਇਹੋ ਜਿਹਾ ਸੀਨ ਆਪਣੇ ਬੱਚਿਆਂ ਨੂੰ ਸੁਣਾਉਂਦੇ ਰਹੀਏ। ਬਾਕੀ ਕਿਸਾਨੀ ਸੰਘਰਸ਼ ਦਾ ਤੇ ਰੱਬ ਰਾਖਾ, ਜਿੰਨੀ ਫੁੱਟ ਸਾਡੇ ਵਿੱਚ ਪਈ ਆ, ਫੁੱਟ ਦਾ ਕਾਰਨ ਡੱਲੇਵਾਲ ਦੀ ਸ਼ਹਾਦਤ ਹੋਵੇਗੀ। ਕੀ ਕਰ ਸਕਦੇ ਹਾਂ ਜੀ, ਮਿਹਰਬਾਨੀ, ਧੰਨਵਾਦ ਪਿਆਰਿਓ, ਵਾਹਿਗੁਰੂ ਖਾਲਸਾ।
thank you, ਮਿਹਰਬਾਨੀ, ਮਿਹਰਬਾਨੀ, ਗੁਰਫਤਿਹ ਜੀ, ਗੁਰਫਤਿਹ, thank you. So Satnam Singh Pannuan ਸਾਹਿਬ, ਬਾਈ ਜੀ ਦੀ ਤਸਵੀਰ ਤੁਸੀਂ ਵੇਖ ਰਹੇ ਹੋ, ਸਰੋਂ ਦੇ ਖੇਤਾਂ 'ਚ ਖੜ੍ਹੇ ਨੇ, ਪਿੰਡ ਆਪਣੇ ਇਸ ਵਕਤ ਤਾਂ ਵੈਸੇ ਦਵਾਈ ਹੁੰਦੇ ਨੇ। ਸੋ ਬਿਲਕੁਲ ਇਹ ਜਿਹੜੇ ਸਿੱਖ ਇਤਿਹਾਸ ਦੇ ਪੰਨੇ ਨੇ, ਜ਼ਰੂਰ ਸਾਨੂੰ ਪੜ੍ਹਨੇ ਵਾਚਣੇ ਚਾਹੀਦੇ ਆ ਤੇ ਕਿਤੇ ਨਾ ਕਿਤੇ ਆਪਣੀ ਤਰਜ਼ ਜ਼ਿੰਦਗੀ ਤੇ ਇਸ ਨੂੰ ਅਮਲ ਵੀ ਕਰਨਾ ਚਾਹੀਦਾ। ਇਹ ਸਨ ਸਤਨਾਮ ਸਿੰਘ ਪੰਨਵਾ ਸਾਹਿਬ, ਆਪਣੇ ਨਾਲ ਜੁੜੇ ਸਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਵਿਸ਼ੇਸ਼ ਪ੍ਰਸੰਗ।